ਜੁਝਾਰਵਾਦੀ ਅਤੇ ਕ੍ਰਾਂਤੀਕਾਰੀ ਕਵਿਤਾ ਦਾ ਨਾਮ ਡਾਕਟਰ ਹਰਵਿੰਦਰ ਸਿੰਘ ਸਿਰਸਾ। ਅੱਜ ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦੇ ਸ਼ਹੀਦੀ ਦਿਨ ਤੇ ਪੇਸ਼ ਕਰ ਰਹੇ ਹਾਂ ਉਹਨਾਂ ਦੀ ਲਿਖੀ ਹੋਈ ਕਵਿਤਾ ਮੈਂ ਭਗਤ ਸਿੰਘ ਬੋਲਦਾ ਹਾਂ। ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ। ਮੈਂ ਭਗਤ ਸਿੰਘ ਬੋਲਦਾ ਹਾਂ। ਸਿਰ ਤੇ ਸਜਾ ਕੇ ਹੈਟ, ਦੇ ਕੇ ਮੁੱਛਾਂ ਨੂੰ ਤਾਅ, ਲਾਉਂਦੇ ਹੋ ਨਾਅਰਾ ਇਨਕਲਾਬ ਜ਼ਿੰਦਾਬਾਦ। ਬੰਨ੍ਹ ਕੇ ਪੱਗ, ਪਾ ਕੇ ਕੇਸਰੀ ਬਾਣਾ, ਗਾਉਂਦੇ ਹੋ ਮੇਰਾ ਰੰਗ ਦੇ ਬਸੰਤੀ ਚੋਲਾ। ਇਸ ਤਰ੍ਹਾਂ ਤੁਸੀਂ ਭਗਤ ਸਿੰਘ ਨਹੀਂ ਬਣ ਜਾਂਦੇ। ਭਗਤ ਸਿੰਘ ਹੋਣ ਦਾ ਮਹਿਜ਼ ਭਰਮ ਪਾਲਦੇ ਹੋ। ਭਗਤ ਸਿੰਘ ਹੋਣ ਲਈ ਤਾਂ ਭਗਤ ਸਿੰਘ ਦੇ ਵਿਚਾਰਾਂ ਨੂੰ ਅਮਲਾਂ 'ਚ ਢਾਲਣਾ ਪੈਂਦਾ ਹੈ। ਲੋਕ ਹਿੱਤਾਂ ਲਈ ਆਪਣੇ ਹੱਡਾਂ ਦਾ ਬਾਲਣ ਬਾਲਣਾ ਪੈਂਦਾ ਹੈ। ਸਕੂਟਰਾਂ, ਬਾਈਕਾਂ, ਗੱਡੀਆਂ ਤੇ ਲਾ ਕੇ ਮੇਰੀ ਫੋਟੋ ਲਿਖਦੇ ਹੋ ਮਿੱਤਰਾਂ ਦੀ ਮੁੱਛ ਦਾ ਸਵਾਲ ਹੈ, ਟੌਰ ਪੰਜਾਬੀਆਂ ਦੀ, ਵੈਰੀ ਖੰਘੇ ਸੀ ਤਾਂ ਹੀ ਟੰਗੇ ਸੀ। ਇਹੋ ਜਿਹੀ ਲੱਚਰ ਲਫਾਜ਼ੀ ਤੋਂ ਹਮੇਸ਼ਾ ਚਿੜ ਰਹੀ ਹੈ ਮੈਨੂੰ। ਫਿਰ ਮੈਨੂੰ ਕਿਉਂ ਇਸ ਰੰਗ ਵਿੱਚ ਰੰਗਦੇ ਹੋ? ਕਿਉਂ ਮੇਰੀ ਸੋਚ ਨੂੰ ਛਿੱਕੇ ਟੰਗਦੇ ਹੋ? ਟੋਪੀ, ਪੱਗ ਜਾਂ ਨਿੱਕਰ ਵਾਲੇ ਕਿਸੇ ਵੀ ਮੇਰੇ ਬੁੱਤ ਚੋਂ ਨਹੀਂ ਝਲਕਦੀ ਮੇਰੀ ਸੋਚ। ਉਹ ਸਥਾਪਤੀ ਜਿਹਦੇ ਖਿਲਾਫ ਮੈਂ ਲੜਿਆ ਸਾਂ, ਜੂਝਿਆ ਸਾਂ, ਉਸੇ ਦਾ ਕੋਈ ਹਿੱਸੇਦਾਰ ਜਦ ਪਾਉਂਦਾ ਹੈ ਮੇਰੇ ਗਲ 'ਚ ਹਾਰ, ਮੈਂ ਬਹੁਤ ਹੁੰਦਾ ਹਾਂ ਸ਼ਰਮਸ਼ਾਰ। ਤੇਰੀ ਫੋਟੋ ਕਿਉਂ ਨਹੀਂ ਭਗਤ ਸਿਆਂ ਲੱਗਦੀ ਨੋਟਾਂ ਤੇ? ਨਹੀਂ ਪਸੀਜਦਾ ਮੈਂ ਅਜਿਹੇ ਗੀਤਾਂ ਦੇ ਨਾਲ ਜਿਹੜੇ ਨੋਟਾਂ ਨਾਲ ਵੇਚੀ ਵੱਟੀ ਜਾਵੇ ਇਨਸਾਨੀਅਤ, ਦਾਅ ਤੇ ਲਾ ਦਿੱਤੀ ਜਾਵੇ ਮੁਲਕ ਦੀ ਇੱਜ਼ਤ ਆਬਰੂ। ਉਹਨਾਂ ਨੋਟਾਂ ਉੱਪਰ ਛਪਣ ਤੋਂ ਮੈਂ ਸਖਤ ਇਨਕਾਰ ਕਰਦਾ ਹਾਂ। ਨੋਟਾਂ ਨੂੰ ਨਹੀਂ, ਮੈਂ ਆਪਣੇ ਲੋਕਾਂ ਨੂੰ ਪਿਆਰ ਕਰਦਾ ਹਾਂ। ਮੇਰੇ ਜੀਵਨ ਫਲਸਫੇ ਬਾਰੇ ਛਿੜੀਆਂ ਬਹਿਸਾਂ ਅਤੇ ਬਹਿਸਾਂ ਕਰਨ ਵਾਲਿਆਂ ਤੇ ਵੀ ਮੈਂ ਤਰਸ ਕਰਦਾ ਹਾਂ ਤੇ ਉਹਨਾਂ ਅੱਗੇ ਅਰਜ਼ ਇਹ ਕਰਦਾ ਹਾਂ, ਤੀਜੀ ਇੰਟਰਨੈਸ਼ਨਲ ਮਾਸਕੋ ਦੇ ਪ੍ਰਧਾਨ ਨੂੰ ਤਾਰ ਪੜ੍ਹਨ ਤੋਂ ਬਿਨਾਂ ਨਹੀਂ ਸਮਝੇ ਜਾ ਸਕਦੇ ਮੇਰੇ ਸਿਆਸੀ ਸਰੋਕਾਰ। ਕਰਤਾਰ ਸਿੰਘ ਸਰਾਭਾ ਪੜ੍ਹ ਕੇ ਹੀ ਜਾਣ ਪਾਵੋਗੇ ਮੇਰੇ ਪ੍ਰੇਰਣਾ ਸਰੋਤ। ਤੁਹਾਨੂੰ ਤਾਂ ਇਹ ਵੀ ਨਹੀਂ ਪਤਾ ਕਿ ਮੈਂ ਨਾਸਤਿਕ ਕਿਉਂ ਹਾਂ। ਮੈਂ ਹਿੰਸਾ ਦਾ ਪੁਜਾਰੀ ਸਾਂ ਜਾਂ ਕਿ ਇੱਕ ਚੇਤਨ ਕ੍ਰਾਂਤੀਕਾਰੀ ਸਾਂ। ਇਹ ਜਾਣਨ ਲਈ ਵਾਚਣਾ ਪੈਣਾ ਹੈ ਤੁਹਾਨੂੰ ਮੇਰਾ ਬੰਬ ਦਾ ਫਲਸਫਾ। ਮੇਰੀ ਵਿਚਾਰਧਾਰਾ ਦਾ ਕਰੇਗਾ ਨਿਰਣਾ ਹਿੰਦੁਸਤਾਨ ਸੋਸ਼ਲਿਸਟ ਰਿਪਬਲਿਕਨ ਐਸੋਸੀਏਸ਼ਨ ਦਾ ਮੈਨੀਫੈਸਟੋ।
ਕਲਮਕਾਰ ਇੱਕ ਵਾਰ ਤਾਂ ਘੋਖਣ ਡ੍ਰੀਮਲੈਂਡ ਦੀ ਭੂਮਿਕਾ, ਨੌਜਵਾਨ ਪੜ੍ਹ ਕੇ ਤਾਂ ਵੇਖਣ ਨੌਜਵਾਨ ਭਾਰਤ ਸਭਾ ਦਾ ਘੋਸ਼ਣਾ ਪੱਤਰ, ਵਿਦਿਆਰਥੀ ਸੁਣਨ ਤਾਂ ਸਹੀ ਵਿਦਿਆਰਥੀਆਂ ਦੇ ਨਾਂ ਸੰਦੇਸ਼। ਕਿੰਨੇ ਵੱਡੇ ਸਨ ਮੇਰੇ ਫਿਕਰ, ਇੱਕ ਵਾਰ ਵੇਖੋ ਤਾਂ ਸਹੀ ਮੇਰੀ ਜੇਲ੍ਹ ਨੋਟਬੁੱਕ। ਦਿਲੀ ਤਮੰਨਾ ਹੈ ਮੇਰੀ, ਕਰਕੇ ਆਪਣੇ ਦਿਮਾਗਾਂ ਨੂੰ, ਵਿਚਾਰਾਂ ਨੂੰ ਰੌਸ਼ਨ, ਸਮਝੋ, ਜਾਣੋ ਮੈਨੂੰ ਮੇਰੇ ਹੀ ਜ਼ਾਵੀਏ ਤੋਂ। ਮੇਰੇ ਬਾਰੇ ਸਿਰਜ ਕੇ ਭਰਮ ਚਾਹੁੰਦੀ ਹੈ ਜੋ ਸਥਾਪਤੀ, ਇਹਨਾਂ ਨਾਪਾਕ ਹਰਕਤਾਂ ਨੂੰ ਮੈਂ ਬੜੀ ਨਿਰਖ ਪਰਖ ਨਾਲ ਪਿਆ ਟਟੋਲਦਾ ਹਾਂ। ਮੇਰੇ ਪਿਆਰੇ ਵਤਨ ਵਾਸੀਓ, ਮੈਂ ਭਗਤ ਸਿੰਘ ਬੋਲਦਾ ਹਾਂ, ਤੁਹਾਡਾ ਆਪਣਾ ਭਗਤ ਸਿੰਘ ਬੋਲਦਾ ਹਾਂ।